ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਇਹ ਆਪ
ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ।
ਵਧੀਆ ਸੀਮਨ ਦੀ ਆਪ ਵੀ।
ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਇਸ ਵੇਲੇ ਤੁਹਾਨੂੰ ਪਿੰਡ ਗੁਲਾਮੀ ਵਾਲੇ ਗੁਲਾਮ ਪੱਤਰਾ ਨਗਰ ਦੇ ਵਿੱਚੋਂ ਦੋ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ। ਇੱਕ ਸੂਈ ਸਵਾਈ ਗਊ ਵੈੜ ਤੇ ਇੱਕ ਝੋਟੀ। ਕਿਹੜੇ ਸੀਮਨ ਦੀ ਆਪ ਆ, ਕਿਹੜੇ ਸੀਮਨ ਦਾ ਇਹਨੇ ਬੱਚਾ ਦਿੱਤਾ, ਸਾਰੀ ਗੱਲਬਾਤ ਭਾਊ ਸਰਵਨ ਗੁਲਾਮ ਪੱਤਰਾਂ ਵਾਲੇ ਨਾਲ ਕਰਾਂਗੇ। ਬਿਲਕੁਲ ਗਿੱਲੀ ਸੂਈ ਤਾਜੀ ਝੋਟੀ ਤੁਹਾਨੂੰ ਕੈਮਰੇ 'ਚ ਨਜ਼ਰ ਆਉਂਦੀ ਹੋਊਗੀ। ਜੇਰ ਜੂਰ ਪੈ ਗਈ ਆ, ਕਿੰਨਾ ਬੌਲਾ ਚੋਇਆ ਸੁਬਾਹ, ਕੀ ਗੱਲਬਾਤ ਆ, ਕਰਦੇ ਆ ਡਿਟੇਲ ਭਾਊ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ। ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ, ਜੁੜਿਓ ਐਂਡ ਤੱਕ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਸੰਧੂ ਸਾਹਿਬ?
ਮੇਰਾ, ਤੂੰ ਸੁਣਾ?
ਠੀਕ ਠਾਕ ਹੈ, ਕਿਰਪਾ।
ਚੜ੍ਹਦੀ ਕਲਾ, ਐਡਰੈਸ?
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਗੁਲਾਮੀ ਵਾਲਾ ਵੀ ਕਹਿ ਦਿੰਦੇ ਆ, ਹਨਾ?
ਹਾਂ, ਗੁਲਾਮੀ ਵਾਲਾ ਵੀ ਕਹਿ ਦਿੰਦੇ। ਹਾਂ, ਤੇ ਪੰਦਰਾਂ ਕਿਲੋਮੀਟਰ ਦੂਰੀ ਤੇ ਸਾਦਿਕ ਤੇ ਫਿਰੋਜ਼ਪੁਰ ਵੀ ਪੰਦਰਾਂ ਕਿਲੋਮੀਟਰ, ਇੰਨੀ ਵਾਰ।
ਸਾਦਕ ਵੀ ਪੰਦਰਾਂ ਕੁ ਕਿਲੋਮੀਟਰ ਤੇ ਸ਼ਹਿਰ ਵੀ ਇੰਨੀ ਵਾਟ ਹੀ ਆ। ਤੇ ਆਹ ਝੋਟੀ ਤੋਂ ਜੇ ਸ਼ੁਰੂ ਕਰੀਏ,
ਹਾਂ, ਦੂਜਾ।
ਸੂਆ ਕਿਹੜਾ ਇਹ? ਦੂਜਾ। ਤੇ ਜਿਵੇਂ ਗੱਲਾਂ ਬਾਤਾਂ ਹੋਈਆਂ, ਕਿਹੜੇ ਸੀਮਨ ਦੀ ਆਪ ਆ?
ਇਹ ਐਮ ਉਨੱਤੀ ਦੀ,
M ਉਨੱਤੀ ਦੀ ਆਪ ਆ। ਤੇ ਮਗਰ ਬੱਚਾ
ਅਰਜਨ ਕੰਗੜ ਦੀ।
ਕੱਟੀ ਇਹਦੇ ਕੋਲੇ ਅਰਜਨ ਕੁੰਗੜ ਦੀ ਆ, ਬੱਚਾ ਦੇਗੀ ਅਰਜਨ ਕੁੰਗੜ ਦਾ, ਆਪ M ਉਨੱਤੀ ਦੀ ਆ।
ਹਾਂ,
ਪਹਿਲਣ ਦਾ ਦੁੱਧ ਦਾ ਕੀ ਰਿਕਾਰਡ ਇਹਦੇ ਮਾਲਕ ਕਹਿੰਦੇ?
ਤੇਰਾਂ ਚੌਦਾਂ ਕਿਲੋ ਦਾ
ਤੇਰਾਂ ਚੌਦਾਂ ਕਿਲੋ ਦਾ। ਓਕੇ, ਥਣ ਬੜਾ ਚੰਗਾ ਲੱਗਾ।
ਥਣ ਬਹੁਤ ਚੰਗਾ ਲੱਗਿਆ ਨਾ।
ਤੇ ਤੜਕੇ ਕਿੰਨੇ ਵਜੇ ਸੂਈ, ਕਿਦੋਂ ਜੇਰ ਜੂਰ ਪਈ?
ਜੇਰ ਸੁਬਾ ਚਾਰ ਕੁ ਵਜੇ ਸੂਈ ਤੜਕੇ ਤੇ ਸੱਤ ਕੁ ਵਜੇ ਜੇਰ ਪੈ ਗਈ।
ਠੀਕ ਆ, ਓਕੇ। ਤੇ ਬੋਲਾ ਬੂਲਾ ਖਾਲੀ ਕੀਤਾ ਚੋਈ?
ਹਾਂ, ਕੱਢਿਆ ਚਾਰ ਕਿਲੋ ਬੋਲਾ।
ਚਾਰ ਕਿਲੋ ਬੋਲਾ ਕੱਢਿਆ। ਤੇ ਕਿੰਨਾ ਬੋਲਾ ਮੰਨ ਕੇ ਆ ਜੇ ਅਗਲਾ?
ਹੂੰ ਕੋਈ ਦਸ ਕਿਲੋ ਬੋਲਾ ਮੰਨ ਕੇ ਆ ਜੇ ਆਏ।
ਦਸ ਕਿਲੋ ਬੋਲਾ ਮੰਨ ਕੇ ਆ ਜੇ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਤਾਂ ਦੇਊਗੀ।
ਹਾਂ ਹਾਂ, ਚੋਣ ਚਾਣ ਇੱਕ ਨੰਬਰ ਹੈ।
ਓਕੇ, ਕੱਟੀ ਬੜੀ ਚੰਗੀ ਦਿੱਤੀ ਹੈ ਨਾ ਜਿਹੜੀ।
ਹਾਂ, ਬੜੀ ਚੰਗੀ
ਠੀਕ ਆ। ਤੇ ਤੋਰੇ ਦੀ ਕਰਾਈਏ ਚੈੱਕ।
ਕਰਾ ਦੇਣਾ
ਸੱਜਣੋ, ਆਪ M ਉਨੱਤੀ ਦੀ, ਮਗਰ ਆ ਗਈ ਅਰਜਨ ਕੁੰਗੜ ਦੀ ਕੱਟੀ। ਤੇ ਝੋਟੀ ਦਾ ਕੱਦ ਕਾਠ, ਪੈਠ ਪੁੜਾ ਚੰਗੀ ਸੰਭੀ। ਤੇ ਆਹ ਦੇਖੋ ਹੁਣ ਕੇਰਾਂ ਝੋਟੀ ਨੇ ਤਹਿ ਮਾਰੀ ਆ, ਇਹ ਵੀ ਨੋਟ ਕਰਿਓ। ਬਾਕੀ ਬੱਚੇ ਬੁੱਚੇ ਤੇ ਸਹਿਮਤ ਆ, ਇਸ ਗੱਲੋਂ ਬੇਫਿਕਰ ਹੋ ਜਿਓ। ਕੱਦ ਕਾਠ ਵੱਡੇ ਦੀ, ਤੇ ਭਾਊ ਕਹਿੰਦਾ ਵੀ ਚਵਾਈ ਇੱਕ ਨੰਬਰ, ਸੌ ਦੀ ਸੌ। ਬੋਲੇ 'ਚ ਝੋਟੀ ਆ, ਬੜੀ ਨਿੱਗਰ ਆ, ਵੱਡੇ ਪਿੱਠ ਪੁੜੇ ਦੀ, ਵੱਡੇ ਕੱਦ ਕਾਠ ਦੀ, ਤੇ ਜਾਨ ਲੇਵਾ ਓਕੇ ਰਿਪੋਰਟ, ਪੂਰੀ ਜਾਨਦਾਰ ਤੇ ਸ਼ਾਨਦਾਰ M ਉਨੱਤੀ ਦੀ ਝੋਟੀ ਭਾਊ ਸਰਵਨ ਕੋਲੇ ਗੁਲਾਮੀ ਵਾਲੇ ਗੁਲਾਮ ਪੱਤਰਾ ਨਗਰ ਦੇ ਵਿੱਚ।
ਥਣ ਪੂਰਾ।
ਵੇਖਿਓ ਕੱਦ ਕਾਠ,
ਪਹਿਲੀ ਵਾਰ ਨਗੀਨਾ ਮਿਲਿਆ ਹੀ।
ਠੀਕ ਆ।
ਦੋਵਾਂ ਮਹੀਨਿਆਂ ਬਾਅਦ। ਹਟ ਚੋਰ ਕਿੱਧਰ ਜਾਣਾ ਹੈ? ਇੱਕ ਤਾਂ ਪੱਤੇ ਦਾ ਬੜਾ ਕਰ।
ਕੱਟੀ ਦਾ ਵੇਖੋ ਸੱਜਣੋ, ਕੱਟੀ ਦਾ ਮੂੰਹ ਵੀ ਕਿੰਨਾ ਪਿਆਰਾ ਤੇ ਆਪ ਵੀ ਝੋਟੀ ਵੱਡੇ ਕੱਦ ਕਾਠ ਦੀ। ਜੇ ਮੋਹਰਾ ਦਾ ਚੰਗਾ ਚੰਗੇ ਦੁੱਧ ਵਾਲੀ ਚੰਗੀ ਮੈਂਹ ਭਾਲਦੇ ਸੀ ਤਾਂ ਭਾਊ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਸੰਪਰਕ ਕਰ ਲਿਓ। ਤੇ ਭਾਊ ਜੀ ਰੇਟ ਇਹਦਾ?
ਰੇਟ ਦਾ ਫੋਨ ਤੇ ਕਰਾਂਗੇ,
ਓਕੇ ਰਿਪੋਰਟ। ਲਓ ਵੀ ਸੱਜਣੋ, ਭਾਊ ਕਹਿੰਦਾ ਵੀ ਜਿਹੜਾ ਇਹਦਾ ਰੇਟ ਹੋਊਗਾ ਉਹ ਫੋਨ ਤੇ ਹੋਊਗਾ। ਚੰਗੀ ਝੋਟੀ ਓਕੇ ਜਾਇਜ਼ ਹੋਊਗਾ।
ਰੇਟ ਜ਼ਿਆਦਾ ਨਹੀਂ ਹੋਵੇਗਾ, ਬਿਲਕੁਲ ਜਾਇਜ਼।
ਠੀਕ ਆ। ਤੇ ਆਹ ਗਊ ਦਾ ਕੀ ਹਿਸਾਬ ਕਿਤਾਬ ਆ?
ਹਾਂ, ਇਹ ਦੂਜਾ ਸੂਆ
ਓਕੇ,
ਤੇ ਬਾਈ ਕਿਲੋ ਦੁੱਧ।
ਦੂਜਾ ਸੂਆ ਸੂਈ ਆ, ਬਾਈ ਕਿਲੋ ਦੁੱਧ। ਸੂਈ ਕਿੰਨੇ ਚਿਰ ਦੀ ਆ?
ਉਹ ਬੱਚਾ ਖੜਾ ਹੀ।
ਓਕੇ, ਉਹ ਜਿਹੜਾ ਇਹਦਾ ਸ਼ਗਿਰਦ।
ਹਾਂ,
ਠੀਕ ਆ। ਸੂਆ ਦੂਜਾ ਤੇ ਦੁੱਧ ਬਾਈ ਕਿਲੋ। ਤੇ ਭਾਊ ਚੋਣ ਚਾਨ ਨੂੰ ਸੌ ਦੀ ਸੌ।
ਚੋਣ ਚਾਣ ਇੱਕ ਨੰਬਰ, ਸੌ ਦੀ ਸੌ।
ਥਣ ਥਣ ਚੰਗਾ ਲੱਗਾ ਹਨਾ।
ਥਾਣ ਬਹੁਤ ਵਧੀਆ,
ਕੱਢੀ ਬਾਹਰ ਇਹਨੂੰ ਵੀ, ਤੋਰ ਕਰਾ ਚੈੱਕ ਕਰਾ ਤੇਰੀ ਵੀਹ ਬਾਈ ਕਿਲੋ ਵਾਲੀ ਗਾਂ ਕਰੀਏ ਚੈੱਕ ਅੱਜ। ਸੱਜਣੋ ਵੈੜ ਚੰਗੀ ਆ, ਮਗਰ ਵੱਛਾ, ਸੂਆ ਦੂਜਾ, ਵੇਲ ਕੱਦ ਤੇ ਦੁੱਧ ਸੂਈ ਗਊ ਆ, ਤੁਸੀਂ ਚੋ ਸਕਦੇ। ਥਣ ਗੁਲਾਬੀ ਆ, ਵੇਖਿਓ।
ਕੁਆਲਿਟੀ ਵੀ ਚੰਗੀ ਗਾਂ ਦੀ।
ਹਾਂ, ਤੇ ਮੇਰੇ ਹਿਸਾਬ ਨਾਲ ਤਾਂ ਗਰਮੀ ਵੀ ਝੱਲੂਗੀ
ਗਰਮੀ ਬਹੁਤ ਚੱਲੇਗੀ, ਇਹ ਨਹੀਂ ਗਰਮੀ ਮੰਨਣੀ।
ਹਨਾ। ਤੇ ਫੈਂਟ ਕਿੰਨੀ ਕੁ ਇਹਦੀ?
ਸਾਢੇ ਚਾਰ
ਸਾਢੇ ਚਾਰ ਫੈਂਟ ਦਾ ਦੁੱਧ ਆ ਸੱਜਣੋ। ਹੁਣ ਹਿਸਾਬ ਕਿਤਾਬ ਜਾਂ ਤੁਸੀਂ ਲਾ ਲਿਓ।
ਆ ਵੀ ਸਾਢੇ ਚਾਰ ਦੇ ਕੀ ਰੇਟ ਬਣਦਾ? ਪੈਂਤੀ ਚੌਂਤੀ ਪੈਂਤੀ ਰੁਪਏ ਬਣਦਾ।
ਠੀਕ ਆ, ਓਕੇ। ਤੇ ਇਹ ਭਾਊ ਜੀ ਕਿੰਨੇ ਦੀ ਦੇਵੇਂਗਾ ਅੱਜ ਵੈੜ?
ਪਝੱਤਰ ਹਜ਼ਾਰ ਦੇ ਦਿਆਂਗੇ,
ਸੱਤਰ ਤੇ ਪੰਜ, ਪਝੱਤਰ ਹਜ਼ਾਰ ਦੀ।
ਪਝੱਤਰ ਦੀ। ਹਾਂ, ਕਰ ਦਿਆਂਗੇ, ਕਰ ਦਿਆਂਗੇ ਦੋ ਤਿੰਨ ਹਜ਼ਾਰ ਦਾ, ਦੋ ਤਿੰਨ ਹਜ਼ਾਰ, ਬਹੱਤਰ ਦੀ ਦੇ ਦਿਆਂਗੇ ਯਾਰ, ਬਹੱਤਰ ਦੀ ਦੇ ਦਿਆਂਗੇ।
ਉਹਦੇ ਚੋਂ ਕਾਟਾ ਮਾਟਾ ਕਿੰਨਾ ਕੁ ਹੈ? ਸੱਤਰ ਦੀ ਦੇ। ਹੈ, ਸੱਤਰ ਦੀ ਦੇ, ਸੱਤਰ ਦੀ ਦੇ ਦੇ।
ਹਾਂ, ਤਾਂ ਤੇਰੇ ਤੇ ਫੁੱਲ ਚੜਾ ਦੇਣਾ।
ਸੱਤਰ ਹਜ਼ਾਰ ਦੀ ਮਾੜੀ ਤਾਂ ਨਹੀਂ ਕਿਸੇ ਨੂੰ
ਨਹੀਂ ਮਾੜੀ ਕਿਤੇ ਬਾਈ ਕਿਲੋ ਦੁੱਧ ਦੇ
ਹਨਾ। ਗਾਵਾਂ ਦੇ ਮੁੱਲ ਬਹੁਤ ਆ।
ਮੁੱਲ ਬਹੁਤ ਏ, ਆਪਾਂ ਤਾਂ ਯਾਰ ਮੁੱਲ ਨਹੀਂ ਕੀਤਾ।
ਥਣ ਚ ਚਵਾਈ ਤਾਂ ਬੜੀ ਮੋਟੀ ਹੋਊ
ਚੁਆਈ ਤਾਂ ਏਡੀ ਏਡੀ ਮੋਟੀ ਧਾਰ ਪੈਂਦੀ।
ਹਨਾ, ਗੁਲਾਬੀ ਥਣ।
ਹੂੰ ਬੱਚਾ ਮੈਂ ਉਹਨੂੰ ਦੁੱਧ ਉਵੇਂ ਪਿਆਉਣਾ, ਪਹਾੜੇ ਤੇ ਦਾਣਾ ਪਾ ਕੇ ਬਹਿ ਜਾਓ ਤੇ
ਬੱਚਾ ਛੱਡਦਾ ਕਿ ਨਹੀਂ? ਠੀਕ ਆ, ਵੰਗਾ ਲਾਉਂਦਾ ਕਿ ਨਹੀਂ?
ਵੰਗਾ ਤੇ ਲਾਈਦਾ।
ਲਾਈਦਾ। ਲਓ ਵੀ ਸੱਜਣੋ, ਇਹ ਐਨੀਮਲ ਜਿਹੜੇ ਇਸ ਵੇਲੇ ਭਾਊ ਸਰਵਨ ਸਿੰਘ ਗੁਲਾਮੀ ਵਾਲੇ
ਦੁੱਧ ਦੇ ਝੋਟੀ ਸੋਲਾਂ ਪੰਦਰਾਂ ਸੋਲਾਂ ਕਿਲੋ ਪਾ ਦੇ।
ਪਾ ਦੂਗੀ ਇੰਨਾ ਦੁੱਧ, ਜੇ ਇਹਨੇ ਨਾ ਪਾਇਆ ਤੇ ਐਡੀ ਝੋਟੀ ਬਣਨ ਦਾ ਵੀ ਇਹਦਾ ਕੀ ਫਾਇਦਾ।
ਹਾਂ, ਤੇਰਾਂ ਚੌਦਾਂ ਕਿਲੋ ਦਾ ਪਹਿਲਣ ਨੇ ਪਾਇਆ।
ਆਹੋ, ਆਪਾਂ ਕਿਹੜਾ ਵੀਹ ਪੱਚੀ ਕਹਤਾ।
ਹਾਂ, ਆਪਾਂ ਕਿਹੜਾ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਤਾਂ ਨਹੀਂ ਦੇਖ ਕਾਂ ਪੰਦਰਾਂ ਸੋਲਾਂ ਕਿਲੋ ਵਾਲਾ ਹੀ ਆ।
ਹਾਂ, ਵਾਕਿਆ ਹੀ ਕੋਈ ਸ਼ੱਕ ਨਹੀਂ, ਬਣ ਜਾਣੀ ਖਾ ਪੀ ਕੇ।
ਹਾਂ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।